TIMESNEWS24 ਦੇਖ ਰਹੇ ਦਰਸ਼ਕਾਂ ਨੂੰ ਜਗਦੀਪ ਕੰਡਾ ਜੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪਿੰਡ ਰੱਤੋਕੇ ਦੀ ਬਹੁਤ ਦੁਖਦਾਈ ਘਟਨਾ ਸਾਹਮਣੇ ਆਈ ਹੈ। ਸੋਨਾ ਸਿੰਘ ਸਨ of Jagir Singh, Harpreet Kaur Harpreet Kaur ਜੋ ਕਿ ਲੋਕਾਂ ਦੇ ਘਰ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਸਨ, ਉਹਨਾਂ ਦੇ ਘਰ ਵਿੱਚ ਤਾਰ ਦੀ ਸਪਾਰਕ ਨਾਲ ਅੱਗ ਲੱਗ ਗਈ, ਜਿਸ ਵਿੱਚ ਸਾਰੇ ਲੀੜੇ ਕੱਪੜੇ, ਤਲਾਈਆਂ, ਰਜਾਈਆਂ, ਕੋਈ ਵੀ ਸਮਾਨ ਘਰ ਦਾ ਨਹੀਂ ਬਚਿਆ। ਅਸੀਂ ਬੇਨਤੀ ਕਰਦੇ ਹਾਂ ਦਾਨੀ ਸੱਜਣਾ ਨੂੰ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਬਹੁਤ ਨੁਕਸਾਨ ਹੋਇਆ ਹੈ, ਇਹਨਾਂ ਨੂੰ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਆਪ ਜੀ ਦੀ ਬਹੁਤ ਮਿਹਰਬਾਨੀ ਹੋਵੇਗੀ। ਇਹਨਾਂ ਦਾ ਮੋਬਾਈਲ ਨੰਬਰ eight four two seven eight two nine zero eight two ਅਤੇ ਇਹਨਾਂ ਦਾ ਖਾਤਾ number zero seven four two zero zero one seven zero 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 two eight two seven two ਅਤੇ ਇਹਨਾਂ ਦਾ I F C code P U N B zero zero seven four two zero zero ਹੈ। ਖੇਮਕਰਨ ਤੋਂ ਜਗਦੀਪ ਕੰਡਾ ਜੀ ਦੀ ਖਾਸ ਰਿਪੋਰਟ।
ਵੀਰ ਜੀ, ਸਰਵਣ ਸਿੰਘ ਜੀ।
ਅੱਛਾ, ਜਿਹੜੀ ਅੱਜ ਇਹ ਅੱਗ ਲੱਗੀ ਹੈ ਇਹਨਾਂ ਦੇ ਘਰ ਦੇ ਵਿੱਚ, ਇਹ ਕਿਸ ਤਰ੍ਹਾਂ ਅੱਗ ਲੱਗੀ ਹੈ, ਦੱਸੋ ਇਹਦਾ ਕੀ ਕਾਰਨ ਹੈ?
ਇਹ ਵੀਰ ਜੀ, ਬੱਤੀ ਦੀ ਸਪਾਰਕ ਨਾਲ ਅੱਗ ਲੱਗੀ ਹੈ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ?
ਵੀਰ ਜੀ, ਇਹਨਾਂ ਦਾ ਕੋਈ ਵੀ ਚੀਜ਼ ਵਰਤੋਂ ਵਾਲੀ ਜਿਹੜੀ ਕਿ ਨਹੀਂ ਬਚੀ, ਸਭ ਸਵਾਹ ਹੋ ਗਈ ਸੜ ਕੇ ਵੀਰ ਜੀ।
ਅੱਛਾ, ਠੀਕ ਹੈ, ਤੇ ਕਿੰਨੇ ਕੁ ਵਜੇ ਅੱਗ ਲੱਗੀ?
ਇਹ ਵੀਰ ਜੀ ਪੰਦਰਾਂ ਵੀਹ ਮਿੰਟ ਹੋ ਗਏ ਇਸ ਗੱਲ ਨੂੰ ਜੀ।
ਅੱਛਾ, ਤੇ ਅੱਗ ਤੇ ਕਾਬੂ ਤੁਸੀਂ ਮਤਲਬ ਕਿ ਪਾਇਆ ਕਿ ਜਾਂ ਹੋਰ?
ਤੇ ਅਸੀਂ ਵੀਰ ਜੀ ਇਹ ਤਿੰਨ ਚਾਰ ਮੁੰਡੇ ਜਿਹੜੇ ਆ ਆਪਣੇ ਵਿਹੜੇ ਦੇ ਵਿੱਚੋਂ ਸਾਰਿਆਂ ਨੇ ਆਣ ਕੇ ਬਾਲਟੀਆਂ ਲੈ ਕੇ ਆਪੋ ਆਪਣੇ ਘਰੋਂ ਪਾਣੀ ਲਿਆਣ ਕੇ ਅੱਗ ਬੁਝਾਉਣ ਦੀ ਬੜੀ ਕੋਸ਼ਿਸ਼ ਕੀਤੀ। ਅੱਧਾ ਘੰਟਾ ਤੱਕ ਜਿਹੜੀ ਅੱਗ ਨਹੀਂ ਬੁਝੀ ਜੀ।
ਅੱਛਾ, ਤੇ ਇਹ ਤੁਸੀਂ ਕੀ ਕਾਰਨ ਸਮਝਦੇ ਹੋ ਅੱਗ ਲੱਗਣ ਦਾ?
ਅੱਗ ਲੱਗਣ ਦਾ ਕਾਰਨ ਇਹੋ ਹੀ ਆ ਜੀ, ਸਪਾਰਕ ਹੋ ਕੇ ਬੱਤੀ ਦੀ ਮਤਲਬ ਕਿ ਅੱਗ ਲੱਗ ਗਈ ਆ ਜੀ। ਤੇ ਇਹਦਾ ਜਿੰਨਾ ਵੀ ਨੁਕਸਾਨ ਹੋਇਆ ਵਾ, ਸਾਡੀ ਤੇ ਉਹ ਬੇਨਤੀ ਆ ਵੀ ਇਹ ਭੈਣ ਜਿਹੜੀ ਇਹ ਗਰੀਬਣੀ ਆ ਤੇ ਆਪਦਾ ਕੰਮ ਧੰਦਾ ਕਰਕੇ ਜਿਹੜਾ ਇਹਨੇ ਚੀ- ਚੀਜ਼ਾਂ ਬਣਾਈਆਂ ਵਾ ਤੇ ਉਹ ਇਹਨਾਂ ਨੂੰ ਮਿਲ ਜਾਣ।
ਅੱਛਾ, ਹਾਂਜੀ, ਠੀਕ ਹੈ, ਤੇ ਤੁਸੀਂ ਸਰਕਾਰ ਕੋਲੋਂ ਹੁਣ ਕੀ ਅਪੀਲ ਕਰਦੇ ਹੋ?
ਸਾਡੀ ਇਹੋ ਹੀ ਮੰਗ ਆ ਵੀਰ ਜੀ ਸਰਕਾਰ ਕੋਲੋਂ ਕਿ ਜਿੰਨਾ ਨੁਕਸਾਨ ਹੋਇਆ ਸਾਨੂੰ ਮਿਲ ਜਾਵੇ।
ਠੀਕ।